ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਤਾਜ਼ੀਆਂ ਸੂਈਆਂ ਗਾਵਾਂ ਸੇਲ ਲਈ ਲੈ ਕੇ ਆਏ ਜੀ। ਜਿਸ ਪਿੰਡ 'ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਬਾਈ ਨੂੰ ਭਦੌੜ ਤੇ ਸਹਿਣਾ ਭਾਈ ਰੂਪਾ ਛੰਨਾ ਗੁਲਾਬ ਸਿੰਘ ਵਾਲਾ ਨੇੜੇ ਰਹਿ ਜਾਂਦੇ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਠੀਕ ਹੈ ਜੀ।
ਨਾਮ ਤੇ ਮੋਬਾਈਲ ਨੰਬਰ?
ਨਾਂ ਗੋਰਾ ਸਿੰਘ ਜੀ, ਮੋਬਾਈਲ ਨੰਬਰ 98727969।
ਕਿਹੜਾ ਸੂਆ ਸੂਈ ਹੈ ਬਾਈ?
ਤੀਜੇ ਸੂਏ ਸੂਈ ਹੈ ਜੀ।
ਕਦੋਂ ਸੂਈ ਹੈ ਵੀਰੇ?
ਪਰਸੋਂ ਸੂਈ ਹੈ ਜੀ, ਨਾੜੂਆ ਨਾਲ ਆ, ਬੱਸੀ ਆ ਇਹਦੇ ਮਗਰ।
ਬੱਚਾ ਵੱਛੀ, ਵੱਛੀ ਬੜੀ ਚੰਗੀ ਹੈ ਨਾ।
ਹਾਂਜੀ। ਹਾਂਜੀ।
ਕਿਆ ਬਾਤ ਆ, ਵੱਛੀ ਨੂੰ ਜਨਮ ਦਿੱਤਾ, ਨਾਸਾਂ ਗੁਲਾਬੀ, ਕੁਆਲਿਟੀ ਚੈੱਕ ਕਰ ਲਓ, ਇੱਕ ਨੰਬਰ ਡਾਇਮੰਡ ਪੀਸ ਬੱਚਾ ਦਿੱਤਾ।
ਹਾਂ।
ਕਿਆ ਬਾਤ ਆ ਯਾਰ, ਹਨਾ, ਬਹੁਤ ਚੰਗਾ ਬੱਚਾ ਦਿੱਤਾ। ਕਿੰਨਾ ਬਾਈ ਹੁਣ ਬੌਲਾ ਜਾਂ ਦੁੱਧ ਤਿਆਰ?
ਇਹਦੇ ਥੱਲੇ ਐ ਮੰਨ ਲਓ ਜੀ 14 ਲੀਟਰ ਅਗਲਾ ਹੁਣ ਚੋ ਕੇ ਲੈ ਜੇ।
ਓਕੇ।
ਦੁੱਧ ਦੇ ਦਿੰਦੀ ਜੀ 18 ਕਿਲੋ, 18 19 ਕਿਲੋ, ਆਪਾਂ ਐਵੇਂ ਕਹਿ ਦਈਏ ਵੀ 25 ਲੀਟਰ।
ਠੀਕ ਹੈ ਜੀ। ਹੁਣ ਚਵਾਈ ਹੋਈ ਵੀ ਹੈ?
ਕੋਈ ਚਵਾਈ ਵੀ ਹੋਈ ਵੀ ਹੁਣ ਇਹਦੀ।
ਠੀਕ ਆ ਬਾਈ। ਤੇ ਜਿਹੜਾ ਟਾਈਮ ਆ ਤਕਰੀਬਨ ਬਾਈ ਮੰਨ ਕੇ ਚੱਲੋ 8:23 ਮਿੰਟ ਹੋ ਗਏ।
ਹਾਂ, ਬਾਕੀ ਧਾਰਾਂ ਮਾਰ ਦਾਂਗੇ ਆਪਾਂ। ਲੈ।
ਥਣ ਥੁਣ ਬਹੁਤ ਚੰਗਾ ਤੇ ਧਾਰਾਂ ਬਾਈ ਕੋਈ ਚੱਕਰ ਨਹੀਂ, ਮਾਰ ਕੇ ਦਿਖਾ ਦੂਗਾ।
ਹਾਂ
ਬਰੀਡ ਇੱਕ ਨੰਬਰ ਆ ਨਾ ਬਾਈ।
ਹਾਂ, ਹੁਣ ਐ ਮੰਨ ਲਾ ਵੀ ਬੌਲਾ ਇਹਦੇ ਥੱਲੇ 7 ਕਿਲੋ ਡੰਗ ਦਾ, 7 7.5 ਕਿਲੋ ਡੰਗ ਦਾ ਹੁਣ ਤਿਆਰ ਆ।
ਠੀਕ ਆ। ਠੀਕ ਆ।
ਹਾਂ
ਚਵਾਈ ਦੇਖਿਓ ਕਰਮ ਵਾਲੀ ਦੀ, ਜਿਹੜੇ ਹਿਸਾਬ ਨਾਲ ਥਣ ਲੱਗਿਆ ਕਿ ਨਹੀਂ ਜੀ।
ਹਾਂ,
ਇੱਕ ਨੰਬਰ ਥਣ ਲੱਗਿਆ ਕਰਮ ਵਾਲੀ ਨੂੰ।
ਨਿਆਣਾ ਪਾ ਅਗਲਾ ਦਾ ਪਤਾ ਨਿਆਣਾ ਨਹੀਂ ਪਾਇਆ।
ਲੈ ਜਿਵੇਂ ਮਰਜ਼ੀ ਨਿਆਣਾ ਪਾ ਲਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਬੜੀ ਠੰਡੀ ਆ।
ਨਾ ਨਾ, ਕੋਈ ਵਾਸਤਾ ਨਹੀਂ। ਠੰਡੀ ਸੀਲ ਦੇ ਆਪਣੇ ਦੋਨਾਂ ਦੀ ਗਾਰੰਟੀ ਆ।
ਓਕੇ ਬਾਈ।
ਹਾਂ, ਸੀਲ ਦੀਆਂ ਕੋਈ ਐ ਨਹੀਂ, ਦੋਨੇ ਸੀਲ ਆ, ਚਾਹੇ ਅਗਲਾ ਆ ਕੇ ਚੈੱਕ ਕਰਕੇ ਲੈ ਜੇ, ਕੋਈ ਚੱਕਰ ਨਹੀਂ ਆਪਾਂ ਨੂੰ।
ਲੈ। ਸਹੀ ਆ ਬਾਈ, ਜ਼ਰੂਰੀ ਆ।
ਹਾਂ
ਤੇ ਬਾਕੀ ਦੋ ਨਗ ਮਿਲ ਜਾਣੇ ਆ ਯਾਰ ਹਨਾ, ਕਿਉਂ ਵੱਛੀ ਨੇ ਕਰਮ ਵਾਲੀ ਨੇ ਨਾਲ ਹੀ ਤਿਆਰ ਹੋਣਾ।
ਹਾਂ,
ਚਵਾਈ ਦੇ ਬਾਹਲਾ ਚੰਗਾ ਚੋਣ ਹਨਾ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਮਗਰਲੇ ਥਣਾਂ ਚਵਾਈ ਚੈੱਕ ਕਰ, ਕਿਆ ਬਾਤ ਆ, ਬਾਹਲਾ ਚੰਗਾ ਚੋਣ ਆ ਹਨਾ, ਨਿਬੜਦੀ ਆ।
ਲੈ ਲੈ, ਚਵਾਈ ਦੀ ਤਾਂ ਆਪਣੀ ਗਾਰੰਟੀ ਹੈ ਜੀ।
ਠੀਕ ਆ।
ਬਾਕੀ ਅਗਲਾ ਆ ਕੇ ਆਪਦੀ ਚੈੱਕ ਕਰਕੇ ਲੈ ਜਾਣੀ, ਚੈੱਕ ਕਰਕੇ ਲੈ ਜੇ, ਜੇ ਐਵੇਂ ਹੋਣੀ ਐਵੇਂ ਗੱਲ, ਚਵਾਈ ਦੀ ਗਾਰੰਟੀ।
ਲੈ ਕਿਆ ਬਾਤ।
ਪਰਸੋਂ ਦੀ ਸੂਈ ਵੀ ਆ, 7 ਕਿਲੋ ਡੰਗ ਦਾ ਦੁੱਧ ਹੁਣ ਤਿਆਰ ਆ।
ਠੀਕ ਆ ਬਾਈ, ਖੋਲ ਦੇ ਬਾਈ, ਮਾੜੀ ਤੋਰ ਦੇ।
ਹਾਂ,
ਫੁੱਲ ਕੱਦ ਆ, ਛੋਟੀ ਨਾ ਮੰਨਿਓ ਬਾਈ, ਫੁੱਲ ਬਰੀਡ ਆ, ਦੁੱਧ ਵੀ ਬਾਈ ਨੇ ਦੱਸਿਆ ਚੰਗਾ ਪਾ ਦੂ।
ਤੀਜੇ ਸੂਏ ਸੂਈ ਵੀ ਆ, ਕੋਈ ਆਪਾਂ ਦੂਜੇ ਨਹੀਂ ਕਹਿੰਦੇ।
ਬਿਊਟੀ ਦੇਖੋ।
ਆ ਜਾ। ਬਾਕੀ ਹੁਣ ਇਹਨਾਂ ਦੀ ਚਵਾਈ ਕਿਰਾਂ ਹੋਈ ਵੀ ਆ।
ਠੀਕ ਆ।
ਹਾਂ,
ਕੀ ਮੁੱਲ ਆ ਫਿਰ ਜਾਇਜ਼?
ਜੇ ਮੁੱਲ ਕਰਾਉਣਾ ਤਾਂ 55,000, 50,000 ਰੁਪਏ ਲੈਣਾ।
ਹਾਂਜੀ ਚੱਕ ਬਾਈ, ਮੁੱਲ ਕਰਾਉਣਾ ਸਹੀ ਗੱਲ ਆ, ਮੁੱਲ ਕਰਾਉਣਾ 55 ਕਰਾ ਲਓ, 50,000 ਦੀ ਵੜ ਬਾਈ ਕਹਿੰਦਾ ਦੇ ਦਿਆਂਗੇ।
ਹਾਂ, ਥਣਾ ਲੇਵੇ ਦੀ ਦਿਖਾ ਦੇ, ਲੇਵਾ ਲੂਵਾ ਦਿਖਾ ਦੇ, ਥਣ ਦਿਖਾ ਦੇ। ਹਾਂ ਹਾਂ, ਬਾਕੀ ਬੱਸੀ ਬਹੁਤ ਹੀ ਆ, ਬੱਸੀ ਛੱਡ ਕੇ ਜਾਣੀ ਅਗਲੇ ਨੂੰ 3000 ਚ ਆਪਾਂ ਬੱਸੀ ਰੱਖ ਲਾਂਗੇ।
ਬਾਕੀ ਬੱਚੀ ਆ। ਚੱਕ ਬਾਈ, 3000 ਦੀ ਵੱਛੀ ਵਿੱਚ ਕੱਟ ਲਾਂਗੇ।
ਹਾਂ ਹਾਂ,
ਵੈਸੇ ਵੱਛੀ ਚੰਗੀ ਆ, ਪਾਲਣ ਵਾਲੀ ਵੱਛੀ ਆ।
ਬੱਸੀ ਬਹੁਤ ਆ, ਬਰੀਡ ਵਾਲੀ ਆ।
ਸਹੀ ਗੱਲ ਆ।
ਹਾਂ,
ਠੰਡੀ ਠੁੰਡੀ ਫੁੱਲ ਆ ਹਨਾ।
ਠੰਡੀ ਫੁੱਲ ਆ, ਕੋਈ ਐ ਨਹੀਂ। ਲੈ ਲੈ,
ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਕਿਆ ਬਾਤ ਆ ਯਾਰ।
ਨਾ ਕੋਈ ਵਾਸਤਾ ਨਹੀਂ। ਲੈ
ਅੱਗੇ ਆ ਗਈ ਵੀਰੇ 2 ਨੰਬਰ।
ਇਹ ਦੂਜਾ ਸੂਆ ਸੂਈ ਹੈ ਜੀ।
ਇਹ ਕਦੋਂ ਸੂਈ ਆ?
ਇਹ ਪਰਸੋਂ ਸੂਈ ਹੈ ਜੀ।
ਬੱਚਾ ਕੀ ਦੇਤਾ ਇਹਨੇ?
ਇਹਨੇ ਬੱਸਾ ਦਿੱਤਾ ਜੀ।
ਬੱਚਾ ਦੇਤਾ।
ਹਾਂ।
ਠੰਡੀ ਠੁੰਡੀ?
ਠੰਡੀ ਪੂਰੀ ਹੈ ਜੀ, ਕੋਈ ਚੱਕਰ ਨਹੀਂ।
ਲੇਵਾ ਲੂਵਾ ਚੰਗਾ ਹਨਾ?
ਹਾਂ।
ਇਹਦੇ ਥੱਲੇ ਕਿੰਨਾ ਕੁ ਬੌਲਾ ਬੂਲਾ ਹੋਣਾ?
ਬੌਲਾ ਇਹਦੇ ਥੱਲੇ ਆ ਮੰਨ ਲਓ 16 ਕਿਲੋ ਆ।
ਓਕੇ।
8 ਕਿਲੋ ਡੰਗ ਦਾ।
ਅਡਰ ਕਮਾਲ ਆ ਹਨਾ?
ਹਾਂ, ਲੈ।
ਬਹੁਤ ਸੋਹਣਾ ਅਡਰ, ਫਿੱਟ ਫਿੱਟ ਲੇਵਾ ਪਿਆ ਕਰਮ ਵਾਲੀ ਦਾ, ਕਿਆ ਬਾਤ ਆ। ਮੂਹਰੋਂ ਲੇਵਾ ਦਿਖਾ ਦੇਣ ਦੇ।
ਲੈ, ਦਿਖਾ ਦੇ। 25 ਕਿਲੋ ਦੁੱਧ ਦਿੰਦੀ ਹੈ ਜੀ ਇਹ।
ਠੀਕ ਹੈ ਜੀ।
ਆਪਾਂ 30 ਨਹੀਂ ਕਹਿੰਦੇ, 25 ਕਿਲੋ ਦੁੱਧ ਦਿੰਦੇ ਆ, ਪਹਿਲੇ ਸੂਏ ਚੋਇਆ ਵਾ।
ਓਕੇ।
ਹਾਂ।
ਪ੍ਰਿੰਟ ਪ੍ਰੁੰਟ ਬੜਾ ਚੰਗਾ।
ਪ੍ਰਿੰਟ, ਚਿੱਟਾ ਮੂੰਹ ਆ, ਚਿੱਟੀ ਸਾਰੀ ਐ।
ਕਿਆ ਬਾਤ।
ਹਾਂ, ਗੱਲ ਕਰ ਥੋੜੀ ਸਾਂਭੀ ਵੀ ਨੀਗਾ।
ਸਹੀ ਗੱਲ।
ਦੂਜਾ ਸੂਆ ਵਹਿੜ ਆ। ਬਾਕੀ ਮੂੰਹ ਮਾਂ ਦਿਖਾ ਦੇ, ਲੇਵਾ ਲੂਵਾ ਦਿਖਾ ਦੇ।
ਬਰੀਕ ਵਾਲੀ ਆ।
ਹਾਂ।
ਹਨਾ?
ਹਾਂ।
ਬਿਊਟੀਫੁੱਲ ਬਰੀਕ ਤੇ ਸੂਈ ਸਵਾਈ, ਕੁਆਲਿਟੀ ਇੱਕ ਨੰਬਰ।
ਮਗਰੋਂ ਲੇਵਾ ਦਿਖਾ ਦੇ, ਨਾਲੇ ਆ ਮੂੰਹ ਮਾਂ ਦਿਖਾ ਦੇ।
ਸਹੀ ਗੱਲ।
ਹਾਂ।
ਇਹਦਾ ਮੁੱਲ ਜਾਇਜ਼?
ਮੁੱਲ ਕਰਾਉਣਾ ਤਾਂ ਇਹਦਾ 80,000 ਆ। ਬਸ 70,000 ਰੁਪਏ ਲੈਣਾ ਇਹਦੇ ਚ, ਕੋਈ ਘਾਟਾ ਵਾਧਾ ਨਹੀਂ ਹੋਣਾ।
70,000 ਰੁਪਇਆ ਲੈਣਾ ਹੀ ਆ, ਮੁੱਲ ਕਰਾਉਣਾ ਬਾਈ ਕਹਿੰਦਾ 80 ਕਰਾ ਲਓ, ਜਮਾ ਜਾਇਜ਼ ਮੁੱਲ ਆ। ਕਿਉਂ ਵੈੜ ਚੰਗੀ ਆ, ਕੁਆਲਿਟੀ ਵਾਲੀ ਆ, ਕਿ ਨਹੀਂ ਬਾਈ?
ਹਾਂ। ਬਾਕੀ ਮੂੰਹ ਮਾਂ ਦਿਖਾ ਦੇ, ਲੇਵਾ ਲੂਵਾ ਦਿਖਾ ਦੇ, ਧਾਰਾਂ ਇਹਦੀਆਂ ਵੀ ਮਾਰ ਦਿੰਦੇ ਆ, ਲੈ। ਲੈ।
ਲੈ, ਫਿਟਿੰਗ ਚੈੱਕ ਕਰੋ ਲੇਵੇ ਦੀ, ਇੱਕ ਨੰਬਰ ਆ।
ਇਧਰੋਂ ਦਿਖਾ ਦੇ।
ਬਾਈ, ਕੋਈ ਚੱਕਰ ਨਹੀਂ, ਮਾਰ ਕੇ ਦਿਖਾ ਦਿੰਦਾ।
ਹਾਂ।
ਬਹੁਤ ਚੰਗਾ ਥਣ ਲੱਗਿਆ ਯਾਰ ਕਰਮ ਵਾਲੀ ਨੂੰ, ਹਨਾ ਬਾਈ?
16 ਲੀਟਰ ਨੂੰ ਐ ਮੰਨ ਲਾ ਵੀ ਹੁਣ ਇਹਦੇ ਥੱਲੇ ਤਿਆਰ ਆ।
ਠੀਕ ਆ ਬਾਈ।
ਹਾਂ।
ਲੈ।
ਕਿਉਂ ਫਿਰ ਤੀਜਾ ਦਿਨ ਹਜੇ ਇਹਨੂੰ ਸੂਈ ਨੂੰ ਆ।
ਹਜੇ ਤਾਂ ਬਾਈ ਕੋੜ ਕੋੜ ਚੱਲਣੇ ਆ, ਖੁਰਾਕ ਪੈਣੀ ਆ।
ਹਾਂ। ਨਿਆਣਾ ਵੀ ਨਹੀਂ ਪਾਉਂਦੇ ਵੀ ਧਾਰਾਂ ਮਾਰ ਦਿੰਦੇ, ਲੈ। ਚੱਕ।
ਨਿਆਣਾ ਵੀ ਪਾਉਣਾ ਪਾ ਬਾਈ ਕਹਿੰਦਾ, ਨਹੀਂ ਪਾਉਣਾ ਨਾ ਪਾ, ਤਾਂ ਵੀ ਕੋਈ ਚੱਕਰ ਨਹੀਂ। ਚਵਾਈ ਚੰਗੀ ਆ ਨਾ?
ਚਵਾਈ ਬਹੁਤ ਚੰਗੀ।
ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ ਕਹਿਣਾ।
ਬਾਕੀ ਆਪਾਂ ਪਸਮਾ ਪਸਮੂ ਨਹੀਂ ਕਰਾਇਆ। ਲੈ।
ਸਹੀ ਗੱਲ ਆ ਬਾਈ। ਹੁਣ ਉੱਤਰਦੀ ਆ ਹਜੇ, ਪਿਸ਼ਾਬ ਕਰਨ ਨੂੰ ਪੈਂਦੀ ਆ ਨਾ।
ਲੈ।
ਫੁੱਲ ਬਰੀਡ ਆ ਕਿ ਨਹੀਂ?
ਫੁੱਲ ਬਰੀਡ।
ਕਿਆ ਬਾਤ।
ਲੈ।
ਮੁੱਲ ਵੀ ਜਾਇਜ਼ ਆ ਬਾਈ, ਮਾਣ ਤਾਣ ਹੋ ਜਾਊਗਾ। ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ। ਕਿਆ ਬਾਤ। ਲੇਵਾ ਲੂਵਾ ਦੇ ਇਹਦਾ, ਫਿੱਟ ਫਿੱਟ ਲੇਵਾ ਪਿਆ।
ਹਾਂ, ਫਿਕਸ ਲੇਵਾ, ਕੋਈ ਐ ਟੁੱਟ ਮਾਇਆ ਲੇਵਾ ਨਹੀਂ।
ਸਹੀ ਗੱਲ ਆ।
ਹਾਂ।
ਫੇਸ ਫੂਸ ਬੜਾ ਚੰਗਾ ਕਰਮ ਵਾਲੀ ਦਾ।
ਮੂੰਹ ਮਾਂ ਦਿਖਾ ਦੇ, ਲੈ, ਕੰਨ ਕੁੰਨ ਦੇ।
ਨਗ ਸੀ ਭਰਾ ਕੋਲੇ ਦੋ ਦੋਨੀ ਰਖਾਤੇ, ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।